ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦਾ ਤੋਹਫਾ sardai. Sardai ਬਣਾਉਣ ਦੇ ਲਈ ਅਸੀਂ ਲਏ ਹੈ ਸੌਂਫ, ਕਾਜੂ, ਮਗਜ਼, ਬਦਾਮ, ਖਸਖਸ, ਛੋਟੀ ਇਲਾਇਚੀ ਤੇ ਦੋ ਆਪਾਂ ਨੇ ਫਰੈਸ਼ ਗੁਲਾਬ ਲਏ ਆ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ, ਕੁੰਡੀ ਸੋਟੇ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਆਪਾਂ ਪਾਵਾਂਗੇ ਹਰੀ ਇਲਾਇਚੀ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਗੜਨਾ ਹੈ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਰਗੜਾਂਗੇ। ਤੇ ਇਲਾਇਚੀ ਨੂੰ ਆਪਾਂ ਨੇ ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਉਹਦਾ ਪੇਸਟ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਖਸਖਸ ਪਾਵਾਂਗੇ। ਚੀਜ਼ਾਂ ਗਰਮੀ 'ਚ ਸਾਡੇ ਲਈ ਬਹੁਤ ਜ਼ਿਆਦਾ ਠੰਡੀਆਂ ਹੁੰਦੀਆਂ। ਇਹਨਾਂ ਦੀ ਜਦੋਂ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਪਾਣੀ 'ਚ ਭੇ ਕੇ ਰੱਖ ਦਿੰਦੇ ਆ ਤਾਂ ਇਹਨਾਂ ਦੀ ਤਸੀਰ ਹੈ ਜਿਹੜੀ ਉਹ ਠੰਡੀ ਹੋ ਜਾਂਦੀ ਹੈ, ਸਾਡੇ ਸਰੀਰ ਨੂੰ ਐਨਰਜੀ ਦਿੰਦੀ ਹੈ। ਇਹ ਇੱਕ ਬਿਲਕੁਲ ਦੇਸੀ ਖੁਰਾਕ ਹੈ। ਖਸਖਸ ਆਪਣੀ ਬਿਲਕੁਲ ਪੀਸ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਦਾਮ। ਰਗੜਾ ਲਾ ਕੇ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਪੀਸਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁਲਾਬ ਦੀਆਂ ਪੱਤੀਆਂ। ਇਹਨਾਂ ਨੂੰ ਵਿੱਚ ਆਪਾਂ ਇਹਦੇ ਨਾਲ ਹੀ ਪਾ ਦਾਂਗੇ ਕਾਜੂ। ਇਹਦੇ ਨਾਲ ਪਾ ਦਾਂਗੇ ਮਗਜ਼। ਮਿਕਸਚਰ ਆਪਣਾ ਬਿਲਕੁਲ ਬਰੀਕ ਹੋ ਗਿਆ ਜੀ, ਤੁਸੀਂ ਦੇਖੋ।
ਚੰਗੀ ਤਰ੍ਹਾਂ ਪੂਰੀ ਜਾਨ ਲਾ ਕੇ ਇਹਨੂੰ ਰਗੜਨਾ ਹੈ। ਰਗੜਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਕਾਟਨ ਦੇ ਕੱਪੜੇ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਮਿਲਾ ਕੇ ਚੰਗੀ ਤਰ੍ਹਾਂ ਜਿਹੜਾ ਆਪਣੇ ਕੁੰਡੇ ਨੂੰ ਲੱਗਿਆ ਹੋਇਆ ਮਸਾਲਾ, ਇਹ ਸਾਰਾ ਆਪਾਂ ਉਤਾਰ ਲਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਇਹਨੂੰ ਪੁਣਨਾ ਹੈ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਵਾਰ-ਵਾਰ ਨਿਚੋੜਾਂਗੇ। ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਕਾਟਨ ਦੇ ਕੱਪੜੇ ਦੇ ਵਿੱਚ ਨਿਚੋੜ ਲਿਆ। ਸ਼ੱਕਰ ਪਾਵਾਂਗੇ, ਤੁਸੀਂ ਦੇਸੀ ਖੰਡ ਵੀ ਪਾ ਸਕਦੇ ਆ। 2 ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਸ਼ੱਕਰ ਮਿਲਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਆਪਣੀ sardai ਬਣ ਕੇ ਤਿਆਰ ਹੈ ਜੀ। ਤੁਸੀਂ ਦੇਖੋ, ਬਹੁਤ ਹੀ ਵਧੀਆ ਇੱਕ ਹੈਲਦੀ ਓਰੀਜਨਲ ਡਰਿੰਕ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਗਰਮੀਆਂ ਦੇ ਵਿੱਚ ਪੀ ਸਕਦੇ ਆ, ਬੱਚਿਆਂ ਨੂੰ ਦੇ ਸਕਦੇ ਆ। ਇਹਦੀ ਤਸੀਰ ਬਹੁਤ ਠੰਡੀ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ। Thank you for watching.